ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਆਓ ਸੰਤ ਬਾਬਾ ਹਜ਼ਾਰਾ ਸਿੰਘ ਜੀ ਨੂੰ ਜਦੋਂ ਕਿਸੇ ਪ੍ਰੇਮੀ ਨੇ ਕਿਹਾ, ਬਾਬਾ ਜੀ ਦਸਮ ਦੁਆਰਾ ਕਿੱਦਾਂ ਖੁੱਲ੍ਹਦਾ ਹੈ, ਤਾਂ ਬਾਬਾ ਜੀ ਨੇ ਉਸ ਪ੍ਰੇਮੀ ਨੂੰ ਕਿਵੇਂ ਸਮਝਾਇਆ। ਸੋ ਆਓ ਸਾਡੇ ਵੀਰ ਕਥਾਵਾਚਕ ਸਿੰਘ ਦੇ ਕੋਲੋਂ ਸਰਵਣ ਕਰੀਏ ਜੀ।
ਮਹਾਂਪੁਰਖ ਬਾਬਾ ਹਜ਼ਾਰਾ ਸਿੰਘ ਜੀ, ਉਹਨਾਂ ਦੇ ਬਚਨ ਸੀ। ਕਿਸੇ ਨੇ ਆਖਿਆ, ਮਹਾਂਪੁਰਖੋ ਦਸਵਾਂ ਦੁਆਰਾ ਕਿੱਦਾਂ ਖੁੱਲਦਾ? ਤੇ ਮਹਾਂਪੁਰਖਾਂ ਨੇ, ਜ਼ਿਮੀਂਦਾਰ ਬੰਦਾ ਸੀ, ਤਾਂ ਭਾਈ ਸਾਹਿਬ ਬੈਠੇ ਆ, ਮੋਢੇ ਤੇ ਪਰਨਾ, ਤੇ ਮਹਾਂਪੁਰਖ ਕਹਿੰਦੇ ਤੂੰ ਕੀ ਲੈਣਾ ਖੋਲ ਕੇ, ਜਾਓ ਪਕੌੜੇ ਪਕੂੜੇ ਖਾਓ, ਜਲੇਬੀਆਂ ਚਾਹ ਚੂ ਪੀਓ, ਨਾਲ ਕੋਈ ਫੀਮ ਡੋਡੇ ਖਾਣੇ ਖਾਓ ਤੇ ਗੁੱਡੀ ਬੰਨੋ, ਆਖੋ ਸਤਨਾਮ। ਸਿੱਧੀਆਂ ਜਿਹੀਆਂ ਗੱਲਾਂ ਕਹਿੰਦੇ, ਦਸਵੇਂ ਦੀ ਤੂੰ ਕੀ ਲੈਣਾ ਉਹ ਤੋਂ? ਕਹਿੰਦੇ ਬਾਬਾ ਜੀ ਟੁੱਟ ਕੇ ਪੈ ਗਏ ਆ, ਸਾਧੂ ਇਦਾਂ ਹੀ ਹੁੰਦੇ ਆ, ਜਿਹੜੇ ਮੂੰਹ ਦੇ ਮਿੱਠੇ ਹੁੰਦੇ ਉਹ ਖਤਰਨਾਕ ਹੁੰਦੇ, ਗੱਲ ਯਾਦ ਰੱਖਿਓ। ਜਿਹੜਾ ਫੱਕਰ ਹੁੰਦਾ ਤੇ ਖੱਖਰ, ਇਹਨੂੰ ਨਾ ਹੀ ਛੇੜੋ, ਜਿੰਨੇ ਛੇੜੇ ਉਹਨੇ ਸੁੱਖ ਨਹੀਂ ਪਾਇਆ। ਤੇ ਬਸ ਖਿਆਲ ਰੱਖਣਾ, ਕੌੜੀ ਚੀਜ਼ ਸਰੀਰ ਲਈ ਬੜੀ ਵਧੀਆ ਹੁੰਦੀ ਆ। ਤੇ ਸਾਡੇ ਪ੍ਰਚਾਰਕਾਂ 'ਚ ਵੀ ਸਾਡੇ ਸਤਿਕਾਰਯੋਗ ਬਾਪੂ ਜਸਵੰਤ ਸਿੰਘ ਜੀ ਕੌੜੇ ਨੇ, ਉਹ ਸਾਰਿਆਂ ਨੂੰ ਲੱਗਦੇ, ਪਰ ਗੱਲ ਸੱਚੀ, ਉਹਨਾਂ ਦੀ ਵੀ ਸਿਹਤ ਦੀ ਅਰਦਾਸ ਕਰਿਓ। ਨਾਨਕ ਨਾਮ ਚੜ੍ਹਦੀ ਕਲਾ। ਗਿਆਨੀ ਜੀ ਦਾ ਆਪਰੇਟ ਹੋਇਆ ਏ, ਬਜ਼ੁਰਗ ਨੇ, ਮਾਰੇ ਤੰਦਰੁਸਤੀ ਦੇਣ, ਬੁਲਾਰੇ ਕੌਮ ਕੋਲ ਅੱਗੇ ਗਿਣਤੀ ਮਿੰਤੀ ਦੇ ਆ। ਤੇ ਬਾਕੀ ਤੁਸੀਂ ਵੇਖ ਰਹੇ ਹੋ, ਮੈਂ ਇੱਧਰ ਨਾ ਜਾਵਾਂ। ਮਹਾਂਪੁਰਖਾਂ ਦੀ ਬਾਤ ਪੈ ਰਹੀ, ਕਹਿੰਦੇ ਦਸਵਾਂ ਕਿੱਦਾਂ ਖੁੱਲਦਾ? ਕਹਿੰਦੇ ਕੰਮ ਕੀ ਕਰਦਾ ਹੋਏ? ਕਹਿੰਦੇ ਖੇਤੀ ਦਾ। ਕਹਿੰਦੇ ਫਿਰ ਨੱਕਾ ਕਿਵੇਂ ਬੰਨੀ ਦਾ ਦੱਸ। ਉਹਨੀ ਫਿਰ ਦੱਸਿਆ ਜਲਦੀ, ਕਹਿੰਦੇ ਕਹੀ ਲੈ ਕੇ ਟੱਪਾ ਸੁੱਟੋ, ਨੱਪੋ, ਫੇਰ ਸੁੱਟੋ, ਫੇਰ ਨੱਪੋ, ਫੇਰ ਸੁੱਟੋ, ਸੱਤ ਕੁ ਸੁੱਟ ਕੇ ਕਹਿੰਦਾ ਜੀ ਵੱਜ ਗਿਆ। ਕਹਿੰਦੇ ਜਾ ਗੁੱਡੀ ਬਣ ਜਾ, ਦਸਵਾਂ ਇਦਾਂ ਹੀ ਖੁੱਲਦਾ। ਆਖੋ ਵਾਹਿਗੁਰੂ। ਵੇਖੋ ਡੂੰਘੀ ਗੱਲ, ਸਾਡੇ ਵਰਗਾ ਕਥਾਵਾਚਕ ਦੋ ਘੰਟੇ ਖਪਦਾ ਰਵੇ ਨਾ ਪ੍ਰਮਾਣ ਦੇ ਦੇ ਕੇ ਪੰਕਤੀਆਂ ਦੇ, ਤੇ ਸੰਗਤ ਆਖੂ ਗੱਲ ਨਹੀਂ ਬਣੀ, ਸਾਧੂ ਹੱਸ ਕੇ ਵੀ ਕਹਿ ਗਿਆ ਤੇ ਲੈ ਗਿਆ। ਕਮਾਈ ਆ ਨਾ ਉਹਨਾਂ ਦੀ, ਉਹ ਵਿਖਾਵਾ ਨਹੀਂ ਨਾ ਪੈਸਿਆਂ ਲਈ, ਉਹ ਉਹ ਤਾਂ ਆਪਦੀ ਮੌਜ ਵਿੱਚ ਰਹਿੰਦੇ ਭਾਈ, ਨਾ ਉਹ ਕਿਸੇ ਦੇ ਆਖੇ ਤੇ ਕਥਾ ਕਰਦੇ, ਸਾਨੂੰ ਕਰਨੀ ਪੈਂਦੀ ਆ। ਜਿੱਦਾਂ ਕਿਸੇ ਨੇ ਕਹਿਤਾ ਸਾਨੂੰ ਉਦਾਂ ਹੀ ਚੱਲਣਾ ਪੈਣਾ। ਉਹ ਹੁੰਦੇ ਰੰਗ ਹੱਸੈ ਰੰਗ ਰੋਵੈ ਚੁੱਪ ਪੀ ਪਰਵਾਹ ਨਾਹੀ, ਬਾਜ ਸੱਚੇ ਸਾਧੂ ਉਹੋ ਹੀ ਆ ਜਿਹੜਾ ਕਿਸੇ ਦੀ ਪਰਵਾਹ ਪ੍ਰਭੂ ਨਾ ਕਰੇ। ਬੇਪਰਵਾਹ ਤਾਂ ਮਿਲਦੀ ਆ ਜਦੋਂ ਰੱਬ ਨਾਲ ਜੁੜ ਗਏ, ਤੇ ਜਦੋਂ ਰਸਾਂ 'ਚ ਜੁੜ ਜਾਈਏ ਫਿਰ ਬੇਪਰਵਾਹੀਆਂ ਮਰ ਜਾਂਦੀਆਂ ਹੀ, ਫਿਰ ਮੁੜ ਕੇ ਸਫਾਈਆਂ ਦੇਣੀਆਂ ਪੈਂਦੀਆਂ। ਆਖੋ ਸਤਨਾਮ। ਬੇਪਰਵਾਹੀ ਮਰ ਜਾਂਦੀ ਹੈ। ਇਸ ਕਰਕੇ ਮਹਾਂਪੁਰਖਾਂ ਨੇ ਆਖਿਆ, ਕਹਿੰਦੇ ਭਾਈ ਜਿੱਦਾਂ ਨੱਕਾ ਬੱਧਾ, ਨੌ ਨੱਕੇ ਬੰਨਣੇ ਪੈਣੇ, ਫਿਰ ਦਸਵਾਂ ਖੁੱਲਣਾ। ਨੌ ਦਰਵਾਜ਼ੇ ਜਿਹੜੇ ਆ, ਕਿਹੜਾ ਮਾਈ ਦਾ ਲਾਲ ਬੰਨ ਲੂ ਇਹਨੂੰ? ਪਹਿਲੀ ਗੱਲ ਤੇ ਅੱਖਾਂ ਹੀ ਨਹੀਂ ਰੋਕ ਆਉਂਦੀਆਂ। ਜਦੋਂ ਆਪਾਂ ਗੁਰਦੁਆਰੇ ਵੀ ਆਉਣੇ ਨਾ, ਜਿਹਦਾ ਮਾੜਾ ਜਿਹਾ ਸੋਹਣਾ ਚਿਹਰਾ ਭਾਵੇਂ ਬੀਬੀ ਜਾਂ ਬੰਦਾ ਵਾ, ਮਨ ਤੇ ਅੰਦਰੋਂ ਡੋਲਦਾ ਹੀ। ਆਖੋ ਮੰਨ ਲਓ ਤੁਸੀਂ, ਮੈਂ ਤੇ ਮੰਨ ਗਿਆ, ਬੋਲੋ ਸਤਨਾਮ। ਇਹ ਕੌੜੀ ਸੱਚਾਈ ਆ। ਕਿਉਂ ਭੈਣੋ ਵੀਰੋ, ਜਦੋਂ ਵੀ ਆਪਾਂ ਗੁਰਦੁਆਰੇ ਆਉਣੇ ਆ, ਕਿਸੇ ਦੀ ਬਾਡੀ ਵੱਲ ਵੇਹਣੇ ਜਿਹਨੂੰ ਰੱਬ ਨੇ ਹੁਸਨ ਦਿੱਤਾ ਹੁੰਦਾ, ਤੇ ਅੱਖਾਂ ਦਾ ਦਰਵਾਜ਼ਾ ਖੁੱਲਦਾ, ਪੈਰਾਂ ਤੋਂ ਸਿਰ ਤੱਕ ਸਕੈਨ ਕਰ ਦਿੰਨੇ, ਭਾਵੇਂ ਬੋਲੀਏ ਨਾ ਬੋਲੀਏ। ਪਹਿਲਾ ਨੱਕਾ ਅੱਖਾਂ ਦਾ, ਅੱਖਾਂ ਹੀ ਨਹੀਂ ਰੋਕ ਆਉਂਦੀਆਂ। ਬਾਣੀ ਕਹਿੰਦੀ ਅੱਖੀਂ ਦੇਖ ਨਾ ਰੱਜੀਆਂ ਭਾਵੇਂ ਬੁੱਢਾ ਸਤਾਰਾਂ ਸਾਲਾਂ ਦਾ ਪਿੰਡ ਦੇ ਚੌਂਕ 'ਚ ਬੈਠਾ ਹੋਵੇ ਨਾ, ਉਹ ਵੀ ਹੱਥ ਜਿਹਾ ਰੱਖ ਕੇ ਆਖੂ ਆਹ ਕਿਹੜੀ ਜਾਂਦੀ ਆ, ਵੀ ਤੂੰ ਅੰਬ ਲੈਣੇ ਆ, ਵੀ ਤੂੰ ਸਿਆਣਾ ਬਣ ਜਾ। ਵੇਖੋ ਇਹ ਗੁਰਮਤਿ ਦੀ ਪੜ੍ਹਾਈ ਆ। ਇਹ ਨੌ ਦਰਵਾਜ਼ਿਆਂ ਨੇ ਅੱਜ ਲੋਕਾਂ ਦਾ ਸੱਤਿਆਨਾਸ਼ ਕਰਤਾ, ਵਿੱਚ ਹੀ ਅਸੀਂ ਵੀ ਆ ਜਾਂਦੇ। ਬੜੇ ਵੱਡੇ ਵੱਲੋਂ ਕੀ ਬਣਦੇ ਆ ਦੁਨੀਆ ਤੇ, ਸਭ ਦੀਆਂ ਬਾਜ਼ੀਆਂ ਲੱਗੀ ਜਾਂਦੀਆਂ ਈ। ਉਨੀ ਮਹਾਂਪੁਰਖਾਂ ਆਖਿਆ, ਕਹਿੰਦੇ ਨੌ ਨੱਕੇ ਬੰਨ ਲਓ, ਦਸਵਾਂ ਫੇਰ ਖੁੱਲਣਾ, ਗੱਲਾਂ ਨਾਲ ਨਹੀਂ। ਤੇ ਨੌ ਬੰਨਣੇ ਬੜੇ ਔਖੇ, ਤੇ ਮਹਾਰਾਜ ਤਰਸ ਕਰਨ ਤੇ ਫੇਰ ਹੀ ਖੇਡ ਵਾਪਰਦੀ। ਪਹਿਲੀ ਗੱਲ ਤੇ ਅੱਖਾਂ ਨਹੀਂ ਬੰਦ ਹੁੰਦੀਆਂ, ਜੇ ਅੱਖਾਂ ਸੰਭਾਲ ਲਈਏ ਤੇ ਕੰਨ ਨਹੀਂ ਰੋਕ ਆਉਂਦੇ ਵੇਰ ਕੇ। ਅੱਜ ਵੀ ਵੇਖ ਲਓ, ਕਦੇ ਵੇਖਿਆ ਤੁਸੀਂ ਪੰਜਾਬ ਦੇ ਵਿੱਚ ਕਿਸੇ ਦੇ ਟਰੈਕਟਰ ਤੇ ਪੈਲੀ ਵਾਹੁੰਦਿਆਂ ਕੀਰਤਨ ਦੀ ਕੈਸਟ ਲੱਗੀ ਹੋਵੇ, ਕੰਪੈਨ ਚੱਲਦੀ ਦੇ ਉੱਤੇ ਕੀਰਤਨ ਲੱਗਾ ਹੋਵੇ, ਜਾਂ ਕਿਸੇ ਦੀ ਦੁਕਾਨ ਦੇ ਵਿੱਚ ਕੋਈ ਵਿਰਲੇ ਹੋਣਗੇ, ਨਹੀਂ ਤਾਂ ਮੁਸ਼ਕਲ ਆ। ਸਭ ਦੇ ਗੰਦੇ ਗੀਤ ਲੱਗੇ ਆ, ਗੱਡੀ 'ਚ ਵੀ, ਮੋਬਾਇਲ 'ਚ ਵੀ, ਟਰੈਕਟਰ ਤੇ ਵੀ, ਵਿਆਹ ਤੇ ਵੀ, ਤੇ ਪੜਨ ਦੇ ਹੁੰਦੇ ਰਾਜ ਕਰੇਗਾ ਆ ਕੀ ਰਹੇ ਨਾ। ਇਹ ਕੰਨਾਂ ਦਾ ਰਸ ਹੈ ਜੀ, ਕੰਨਾਂ ਦਾ ਰਸ ਬੜਾ ਪੈ ਗਿਆ ਆ। ਇੱਕ ਮੈਨੂੰ ਵੀਰ ਭੈਣ ਦੱਸੇ, ਕਿਸੇ ਦੇ ਵਿਆਹ 'ਚ ਉਹਨਾਂ ਕਥਾ ਸੁਣਦੇ ਸੀ ਪਰਿਵਾਰ ਤੇ, ਉਹਨਾਂ ਕਿਹਾ ਬਾਬਾ ਜੀ ਕਹਿੰਦੇ ਹੁੰਦੇ ਆ ਵੀ ਵਿਆਹ 'ਚ ਢਾਡੀ ਸਿੰਘ ਲਾਇਆ ਕਰੋ, ਵੀ ਆਪਾਂ ਉਹਨੇ ਕੰਜਰ ਲਾਉਣੇ। ਤੇ ਉਹਨਾਂ ਢਾਡੀ ਲਾਏ ਤੇ ਉਹ ਵਿਚਾਰੇ ਦੱਸਣ, ਕਹਿੰਦੇ ਚਾਰ ਸੌ ਬੰਦਾ ਮੇਲ 'ਚ ਆਇਆ, ਸਾਰੇ ਬਾਹਰ ਲੇੜ ਕੇ ਪਦਾਰਥਾਂ ਨਾਲ ਧੁੱਪੇ ਬੈਠੇ ਤੇ ਢਾਡੀ ਅੰਦਰ ਲੱਗੇ ਤੇ ਪੰਜ ਬੀਬੀਆਂ ਤੇ ਸੱਤ ਬੰਦੇ, ਆਖੋ ਸੱਤ ਅੰਦਰ ਬੈਠੇ ਪੰਜ ਸੱਤ ਬੰਦੇ। ਉਹ ਕਹਿੰਦੇ ਬਾਬਾ ਜੀ ਕੀ ਕਰਨਾ, ਸਾਰੇ ਰਿਸ਼ਤੇਦਾਰ ਮੂੰਹ ਜਿਹਾ ਬਣਾਉਂਦੇ, ਲੈ ਇੱਥੇ ਵੀ ਬਾਬੇ ਵਾੜ ਲਏ ਜੀ, ਆਖੋ ਸਤਨਾਮ। ਇਹਨਾਂ ਦਾ ਬੇੜਾ ਜਿਹੜਾ ਡੁੱਬਣ ਤੇ ਆਇਆ ਹੁਣ, ਹੁਣ ਸਾਡਾ ਅੰਤ ਆਇਆ ਤੇ ਮਾੜੀ ਗੱਲ ਨੂੰ ਮਾਫੀ ਦੇ ਦੇਣੀ। ਤੇ ਮਹਾਰਾਜ ਸੱਚੇ ਪਾਤਸ਼ਾਹ ਅੱਗੇ ਰੋਜ਼ ਅਰਦਾਸ ਕਰਦਾ ਸਿੰਘ ਸਾਹਿਬ ਤੜਕੇ ਹਰਿਮੰਦਰ ਸਾਹਿਬ, ਸਿੱਖਾਂ ਦਾ ਮਨ ਨੀਵਾਂ ਮੱਤ ਉੱਚੀ, ਮੱਤ ਪੱਤ ਦਾ ਰਾਖਾ ਆਪ। ਰੋਜ਼ ਅਰਦਾਸ ਹੁੰਦੀ, ਗੁਰੂ ਰਾਮਦਾਸ ਸਾਡੇ ਤੇ ਕਿਰਪਾ ਕਰਕੇ ਸਾਡੀ ਬੁੱਧੀ ਦੀ ਰੱਖਿਆ ਕਰੋ, ਸਾਡੀ ਬੁੱਧੀ ਭ੍ਰਿਸ਼ਟ ਹੋ ਚੱਲੀ ਐ। ਇੱਥੇ ਕੋਈ ਲਾਇਆ ਹੁੰਦਾ ਗਾਉਣ ਵਾਲਾ ਤੇ ਮੈਨੂੰ ਨਹੀਂ ਖਿਆਲ ਬਾਬਾ ਜੀ ਸੱਦਣ ਦੀ ਲੋੜ ਪੈਣੀ ਕਿਸੇ ਨੂੰ, ਪੰਡਾਲ ਮੁੱਕ ਜਾਂਦੇ ਆ। ਬਸ ਇੰਨੀ ਕੁ ਗੱਲ ਮਹਾਂਪੁਰਖ ਕਹਿੰਦੇ ਕੰਨਾਂ ਦਾ ਦਰਵਾਜ਼ਾ ਸੰਭਾਲ ਲਓ। ਆ ਜਿਹੜੀ ਜੀਭ ਆ, ਇਹ ਰੋਟੀ ਪਾਣੀ ਖਾਂਦਿਆਂ ਵੀ ਨਿੰਦਿਆ ਚੁਗਲੀ ਤੋਂ ਗੁਰੇਜ਼ ਨਹੀਂ ਕਰਦੀ, ਚਾਹ ਪਾਣੀ ਪੀਂਦਿਆਂ ਵੀ ਲੋਕਾਂ ਦਾ ਗੰਦ ਨਾਲ ਹੀ ਖਾਂਦੇ, ਆਖੋ ਵਾਹਿਗੁਰੂ। ਇਹ ਨੌ ਦਵਾਰਿਆਂ ਦੀ ਮੈਂ ਖੇਡ ਚ ਨਾ ਪਵਾਂ, ਮੈਂ ਵੀ ਇੰਨੀ ਜੋਗਾ ਨਹੀਂ, ਅੱਗੇ ਚੱਲੀਏ। ਮਹਾਂ।